Senior Punjab T V ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਡਾਕਟਰ ਰਣਜੀਤ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਅੱਜ ਪੰਜਾਬ ਦੇ ਭਾਜਪਾ ਸੂਬਾ ਪ੍ਰਧਾਨ ਬੀਜੇਪੀ ਦੇ ਸੁਨੀਲ ਜਾਖੜ ਜੀ ਨੇ ਸਿੱਧਾ ਚੈਲੰਜ ਕੀਤਾ ਹੈ ਪੰਜਾਬ ਸਰਕਾਰ ਨੂੰ। ਪੰਜਾਬ ਸਰਕਾਰ ਨੂੰ ਚੈਲੰਜ ਇਹ ਕੀਤਾ ਹੈ ਕਿ ਬੱਲੂਆਣਾ ਵਿਧਾਨ ਸਭਾ ਹਲਕੇ ਦੇ ਪਿੰਡ ਰਾਏ ਰਾਏਪੁਰ ਵਿਖੇ ਉਹ ਕੱਲ੍ਹ ਨੂੰ, ਭਾਵ ਬਾਈ ਅਗਸਤ ਨੂੰ, ਇੱਕ ਜ਼ੋਰਦਾਰ ਰੈਲੀ ਪੰਜਾਬ ਸਰਕਾਰ ਦੇ ਵਿਰੁੱਧ ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਵਿੱਚ ਅੜਿੱਕਾ ਅੜਾਉਣ ਕਰਕੇ ਕਰ ਰਹੇ ਹਨ। ਉਹਨਾਂ ਨੇ ਚੈਲੰਜ ਕੀਤਾ ਹੈ ਕਿ ਜੇ ਪੰਜਾਬ ਸਰਕਾਰ ਦੇ ਕਿਸੇ ਵੀ ਮੁੱਖ ਮੰਤਰੀ ਤੇ ਮੰਤਰੀ ਦੇ ਵਿੱਚ ਆਪਣੀ ਪਾਵਰ ਦੀ ਸ਼ਕਤੀ ਹੈ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਦਿਖਾਉਣ। ਤੇ ਨਾਲ ਹੀ ਨਾਲ ਪੰਜਾਬ ਭਾਜਪਾ ਪ੍ਰਧਾਨ, ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ, ਉਹਨਾਂ ਨੇ ਵੀ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਜਿਹੜੇ ਗਵਰਨਰ ਨੇ, ਉਹਨਾਂ ਨੂੰ ਯਾਦ ਪੱਤਰ ਦੇਣਾ ਤੇ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਕਿਹਾ, ਉਹਨਾਂ ਨੂੰ ਦੱਸਿਆ ਕਿ ਪੰਜਾਬ ਸਰਕਾਰ ਇਸ ਸਮੇਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਆਪਣੀਆਂ ਨਾਕਾਮੀਆਂ ਸਿੱਧ ਕਰ ਰਹੀ ਹੈ, ਸਿੱਧੀ ਨਾਕਾਮ ਵੀ ਹੋ ਚੁੱਕੀ ਹੈ ਕਿ ਪੰਜਾਬ ਸਰਕਾਰ ਨੂੰ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਹੁਣ ਸਿੱਧਾ ਸਿੱਧਾ ਚੈਲੰਜ ਕਰ ਰਹੀ ਹੈ। ਮਤਲਬ ਕਿ ਹੁਣ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆਉਣ ਵਾਲੀ ਹੈ, ਬੀਜੇਪੀ ਚਾਹੁੰਦੀ ਹੈ ਕਿ ਅਸੀਂ ਸਿੱਧੇ ਆਪ ਆਪਣੇ ਦਮ ਦੇ ਉੱਤੇ ਪੰਜਾਬ ਦੇ ਵਿੱਚੋਂ ਪਹਿਲਾਂ ਦੇ ਮੁਕਾਬਲੇ ਵਧੀਆ ਪਰਫਾਰਮੈਂਸ ਕਰੀਏ। ਤੇ ਆਮ ਆਦਮੀ ਪਾਰਟੀ ਲਗਾਤਾਰ ਉਹਦਾ ਗ੍ਰਾਫ ਜਿਹੜਾ ਹੈ ਨਿਘਾਰ ਵੱਲ ਨੂੰ ਜਾਂਦਾ ਨਜ਼ਰ ਆ ਰਿਹਾ ਹੈ। ਚਾਹੇ ਉਹ ਕੱਲ੍ਹ ਵੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਸੰਤ ਹਰਚੰਦ ਸਿੰਘ ਲੰਗੋਵਾਲ ਦੀ ਜਿਹੜੀ ਇਕਤਾਲੀਵੀਂ ਵਰਸੀ ਹੋਈ ਹੈ, ਉਹਦੇ ਮੌਕੇ ਤੇ ਦੇਖਿਆ ਗਿਆ ਇਕੱਠ ਅਕਾਲੀ ਦਲ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਅਧੀਨ ਪੁਰਾਣਾ ਚੱਲ ਰਿਹਾ ਹੈ, ਉਹਨਾਂ ਦੇ ਸਮਾਗਮ ਦੇ ਵਿੱਚ ਬੇਹੱਦ ਲੋੜ ਤੋਂ ਵੱਧ ਤੇ ਬਹੁਤ ਹੀ ਜ਼ੋਰਦਾਰ ਤਰੀਕੇ ਦੇ ਨਾਲ ਪੰਜਾਬ ਪੰਜਾਬੀਅਤ ਦੀ ਆਵਾਜ਼ ਬੁਲੰਦ ਹੋਈ ਹੈ ਤੇ ਇਕੱਠ ਬਹੁਤ ਹੀ ਭਾਰੀ ਸੀ। ਤਕਰੀਬਨ ਚਾਰ ਲੱਖ ਤੋਂ ਉੱਤੇ ਜਿਹੜੀ ਇਹ ਗਿਣਤੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੰਨੀ ਜਾਂਦੀ ਹੈ। ਤੇ ਨਾਲ ਹੀ ਨਾਲ ਕੱਲ੍ਹ ਜਿਹੜੀਆਂ ਰੈਲੀਆਂ ਕੀਤੀਆਂ ਗਈਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਨਵਾਂ, ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣੇ ਹਨ, ਉਹਨਾਂ ਨੇ ਵੀ ਇੱਕ ਜ਼ੋਰਦਾਰ ਇਕੱਠ ਦਿਖਾਇਆ ਹੈ। ਕਾਫੀ ਹੱਦ ਤੱਕ ਜਿਹੜਾ ਹੈ ਕਿਹਾ ਜਾ ਸਕਦਾ ਹੈ ਕਿ ਉਹਨਾਂ ਦਾ ਵੀ ਇਕੱਠ ਜਿਹੜਾ ਹੈ ਕਾਫੀ ਬਿਹਤਰ ਕਾਰਗੁਜ਼ਾਰੀ ਦਿਖਾਉਣ ਦੇ ਵਿੱਚ ਕਾਮਯਾਬ ਹੋਇਆ ਹੈ। ਤੇ ਨਾਲ ਹੀ ਜਿਹੜੀ ਰੈਲੀ ਵਰਗਾ ਆਯੋਜਨ ਕੀਤਾ ਸੀ ਆਮ ਆਦਮੀ ਪਾਰਟੀ ਨੇ, ਅਮਨ ਅਰੋੜਾ ਜੀ ਨੇ, ਜਿਹੜੇ ਮੰਤਰੀ ਨੇ, ਮੁੱਖ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਲੰਗੋਵਾਲ ਦੇ ਵਿੱਚ ਕੱਲ੍ਹ ਢਾਈ ਕਰੋੜ ਦੀ ਲਾਗਤ ਨਾਲ ਬਣਨ ਵਾਲੇ ਵੱਖ-ਵੱਖ ਪ੍ਰਕਾਰ ਦੀਆਂ ਜਿਹੜੀਆਂ ਸਕੀਮਾਂ ਸਨ ਉਹਦਾ ਉਦਘਾਟਨ ਕੀਤਾ ਹੈ। ਉਹ ਵੀ ਜਿਹੜਾ ਹੈ ਆਪਣਾ ਇਕੱਠ ਦਿਖਾਉਣ ਦੇ ਵਿੱਚ ਕਾਮਯਾਬ ਹੋਣ ਲੱਗੇ ਸੀਗੇ, ਪਰ ਉਹਨਾਂ ਦੀ ਕਾਮਯਾਬੀ ਜਿਹੜੀ ਹੈ ਕਿਉਂਕਿ ਮੌਕੇ ਦੀ ਸਰਕਾਰ ਹੋਣ ਕਰਕੇ ਬਹੁਤ ਜ਼ਿਆਦਾ ਘੱਟ ਜਿਹੜੇ ਉਹਨਾਂ ਦੀ ਆਸ ਤੋਂ ਮੁਤਾਬਕ ਘੱਟ ਘੱਟ ਰਿਹਾ। ਪਰ ਹੁਣ ਬੀਜੇਪੀ ਦਾ ਸਿੱਧਾ ਚੈਲੰਜ ਆਮ ਆਦਮੀ ਪਾਰਟੀ ਨੂੰ ਕਰਨ ਦਾ ਭਾਵ ਇਹ ਹੈ ਸਿੱਧਾ ਸਿੱਧਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਦਿਨ ਪ੍ਰਤੀ ਦਿਨ ਆਪਣੀ ਨਿਘਾਰ ਵੱਲ ਨੂੰ ਜਾ ਰਹੀ ਹੈ, ਕਿਉਂਕਿ ਪਹਿਲਾਂ ਇਹ ਸਮਝਿਆ ਜਾਂਦਾ ਸੀ, ਲੋਕਾਂ ਦੇ ਵਿੱਚ ਇਮੇਜ ਬਣ ਚੁੱਕੀ ਸੀ, ਲੋਕ ਇਹ ਸਮਝਦੇ ਸਨ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਬੀਜੇਪੀ ਦੀ ਬੀ ਟੀਮ ਹੈ। ਹੁਣ ਆਮ ਆਦਮੀ ਪਾਰਟੀ ਪੰਜਾਬ ਸੂਬੇ ਦੇ ਵਿੱਚੋਂ ਕਿਵੇਂ ਨਿਘਰਦੀ ਜਾ ਰਹੀ ਹੈ। ਪਹਿਲਾਂ ਕਿਸਾਨੀ ਮੁੱਦਾ, ਜਿਹੜਾ ਕਿਸਾਨ ਦੋ ਤਕੜੀਆਂ ਜਥੇਬੰਦੀਆਂ, ਸਵਰਨ ਸਿੰਘ ਪੰਧੇਰ ਦੀ ਜਥੇਬੰਦੀ, ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ, ਜਿਹੜੀ ਕਿ ਸ਼ੰਭੂ ਬਾਰਡਰ ਤੇ ਅਤੇ ਖਨੌਰੀ ਬਾਰਡਰ ਤੇ ਤਕਰੀਬਨ ਦੋ ਸਾਲ ਤੱਕ ਸੰਘਰਸ਼ ਕਰਦੀ ਰਹੀ। ਸ਼ੁਭਕਰਨ ਜਿਹੜਾ ਇਹਨਾਂ ਦੇ ਵਿੱਚ ਇੱਕ ਕਿਸਾਨ ਜਿਹੜਾ ਸ਼ੁਭਕਰਨ ਨਾਂ ਦਾ ਸੀਗਾ, ਉਹ ਸ਼ਹੀਦ ਹੋ ਗਿਆ ਸੀ, ਉਹਦੇ ਸੀਆਰਪੀਐਫ ਦੇ ਮੁਲਾਜ਼ਮਾਂ ਵੱਲੋਂ ਗੋਲੀ ਮਾਰੀ ਗਈ ਸੀ। ਸੋ ਇਹ ਇੱਕ ਬਹੁਤ ਭਾਰੀ ਕਿਸਾਨ ਜਥੇਬੰਦੀਆਂ ਨੂੰ ਤੇ ਕਿਸਾਨੀ ਨੂੰ ਸੱਟ ਵੱਜੀ ਸੀ। ਤੇ ਉਸ ਤੋਂ ਵੀ ਜ਼ਿਆਦਾ ਜਦੋਂ ਇਹ ਕਿਸਾਨੀ ਅੰਦੋਲਨ ਤਕਰੀਬਨ ਤਕਰੀਬਨ ਦੋ ਸਾਲ ਦੇ ਸਮੇਂ ਤੋਂ ਚੱਲ ਰਿਹਾ ਸੀ ਤੇ ਇਸ ਨੂੰ ਪੱਟ ਦਿੱਤਾ ਗਿਆ, ਇਹਨੂੰ ਉਠਾ ਦਿੱਤਾ ਗਿਆ, ਟਰਾਲੀਆਂ ਚੋਰੀ ਕਰ ਲਈਆਂ ਗਈਆਂ, ਸਮਾਨ ਚੱਕ ਕੇ ਲੈ ਗਈ ਪੁਲਿਸ, ਪੁਲਿਸ ਦੇ ਬੰਦਿਆਂ ਤੇ ਕੇਸ ਵੀ ਹੋਏ ਨੇ। ਪਤੜਾ ਡੀਐਸਪੀ ਨੇ ਆਪ ਪੁਲਿਸ ਦੇ ਮੁਲਾਜ਼ਮ ਨੂੰ ਟਰਾਲੀ ਚੋਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਸੀ। ਸੋ ਕਿਸਾਨ ਜਥੇਬੰਦੀਆਂ ਆਮ ਆਦਮੀ ਪਾਰਟੀ ਦਾ ਕਿਸੇ ਵੀ ਤਰ੍ਹਾਂ ਨਾਲ ਹੁਣ ਸਮਰਥਨ ਕਰਦੀਆਂ ਨਜ਼ਰ ਨਹੀਂ ਆ ਰਹੀਆਂ। ਪੰਜਾਬ ਦੇ ਵਿੱਚ ਮਜ਼ਦੂਰਾਂ ਦੀ ਹਾਲਾਤ ਤੇ ਹਾਲਤ ਉਹਨਾਂ ਦੇ ਦਿਨੋਂ ਦਿਨ ਨਿਘਰਦੇ ਜਾ ਰਹੇ ਹਨ। ਹਾਲਾਂਕਿ ਭਗਵੰਤ ਮਾਨ ਦੀ ਸਰਕਾਰ ਨੇ ਇਹ ਫੈਸਲਾ ਲਿਆ ਹੈ, ਜਿਹੜੇ ਹਰਚੰਦ ਸਿੰਘ ਵਰਸਟ ਮੰਡੀ ਬੋਰਡ ਦੇ ਪ੍ਰਧਾਨ ਹਨ, ਉਹਨਾਂ ਨੇ ਨਵੇਂ ਸੀਜ਼ਨ ਦੇ ਦੌਰਾਨ ਮੰਡੀ ਦੇ ਵਿੱਚ ਲੇਬਰ ਦੇ ਰੇਟ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਵਧਾ ਦਿੱਤੇ ਨੇ। ਇੱਕ ਰੁਪਿਆ ਛਿਹੱਤਰ ਪੈਸੇ ਪ੍ਰਤੀ ਬੋਰੀ ਮਜ਼ਦੂਰ ਨੂੰ ਫਾਇਦਾ ਮਿਲੇਗਾ ਜਿਹੜੇ ਮੰਡੀਆਂ ਦੇ ਵਿੱਚ ਕੰਮ ਕਰਦੇ ਨੇ। ਪਹਿਲਾਂ ਸਤਾਰਾਂ ਰੁਪਏ ਸੱਤਰ ਪੈਸੇ ਪੈਂਤੀ ਕਿਲੋ, ਸਾਢੇ ਇੱਕ ਪੈਂਤੀ ਕਿਲੋ ਵਜ਼ਨੀਏ ਬੋਰੀ ਦੇ ਮਿਲਦੇ ਸਨ, ਉਹ ਉੱਨੀ ਰੁਪਏ ਵੀਹ ਪੈਸੇ ਚਕਾਈ, ਲੁਹਾਈ, ਧਰਾਈ, ਖਿਚਾਈ ਦੇ ਮਿਲਣਗੇ। ਉਹਦੇ ਵਿੱਚ ਇੱਕ ਰੁਪਿਆ ਛਿਹੱਤਰ ਪੈਸੇ ਮਜ਼ਦੂਰ ਨੂੰ ਜੇ ਕਿਤੇ ਇੱਕ ਥਾਂ ਤੋਂ ਦੂਜੀ ਥਾਂ ਤੇ ਚੱਕ ਕੇ ਧਰਨੀ ਹੈ, ਉਹਦੀ ਲੇਬਰ ਦੇ ਵਿੱਚ ਵਾਧਾ ਮਿਲੇਗਾ। ਇਹ ਆਮ ਆਦਮੀ ਪਾਰਟੀ ਨੇ ਮਜ਼ਦੂਰ ਵਰਗ ਨੂੰ ਇੱਕ ਤੋਹਫਾ ਦਿੱਤਾ ਹੈ। ਇੱਕ ਨਵਾਂ ਜਿਹੜਾ ਫੈਸਲਾ ਲਿਆ ਹੈ ਕਿ ਆਉਣ ਵਾਲੇ ਜਿਹੜੇ ਝੋਨੇ ਦੇ ਸੀਜ਼ਨ ਦੇ ਦੌਰਾਨ ਸਾਰੇ ਹੀ ਮੰਡੀਆਂ ਦੇ ਵਿੱਚ ਮਜ਼ਦੂਰਾਂ ਨੂੰ ਇਹ ਇਸ ਗੱਲ ਦਾ ਫਾਇਦਾ ਮਿਲੇਗਾ ਤਾਂ ਕਿ ਮਜ਼ਦੂਰਾਂ ਦਾ ਇੱਕ ਪੱਖ ਆਪਣੇ ਵੱਲ ਨੂੰ ਕਰ ਸਕਣ। ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਬਿਕਰਮਜੀਤ ਸਿੰਘ ਮਜੀਠੀਆ ਨੂੰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪਿਛਲੇ ਲਗਭਗ ਡੇਢ ਪੌਣੇ ਦੋ ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਬੰਦ ਕਰ ਰੱਖਿਆ। ਕੇਸ ਉਹਨਾਂ ਦੇ ਉੱਤੇ ਬਣਾਇਆ ਗਿਆ ਹੈ ਆਮਦਨ ਤੋਂ ਵੱਧ ਸਰੋਤ, ਆਮਦਨ ਤੋਂ ਵੱਧ ਸਰੋਤਾਂ ਦੇ ਉਹਨਾਂ ਦੇ ਉੱਤੇ ਕੇਸ ਜਿਹੜਾ ਦਰਜ ਕੀਤਾ ਗਿਆ। ਸੋ ਇਹ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦਾ ਜਿਹੜਾ ਚੈਲੰਜ ਸ਼੍ਰੋਮਣੀ ਅਕਾਲੀ ਦਲ ਦੀ ਸਾਬਕਾ ਲੀਡਰਸ਼ਿਪ ਤੇ ਸਾਬਕਾ ਮੰਤਰੀ ਤੇ ਉਹਨਾਂ ਦੀ ਮੰਤਰੀ ਕੈਟਾਗਰੀ ਦੇ ਵਿੱਚ ਰਹੇ ਵੱਖ-ਵੱਖ ਪ੍ਰਕਾਰ ਦੇ ਪੁਰਾਣੇ ਤੇ ਸਾਬਕਾ ਮੰਤਰੀਆਂ ਦੀਆਂ ਫਾਈਲਾਂ ਜਿਹੜੀਆਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਲਗਾਤਾਰ ਕਹਿੰਦੇ ਆ ਰਹੇ ਹਨ ਕਿ ਮੇਰੇ ਕੋਲ ਪਈਆਂ ਹਨ, ਉਹਨਾਂ ਦੇ ਉੱਤੇ ਵੀ ਜਲਦੀ ਤੋਂ ਜਲਦੀ ਕਾਰਵਾਈ ਹੋਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਕਾਂਗਰਸ ਦੇ ਸਾਬਕਾ ਮੰਤਰੀਆਂ ਦੇ ਉੱਤੇ ਕਾਰਵਾਈ ਕਰਨ ਦੀ ਭਗਵੰਤ ਸਿੰਘ ਮਾਨ ਦੀ ਕੋਸ਼ਿਸ਼ ਹੋਵੇਗੀ, ਕਿਉਂਕਿ ਉਹ ਚਾਹੁੰਦੇ ਨੇ ਬਿਲਕੁਲ ਜਦੋਂ ਵੋਟਾਂ ਨਜ਼ਦੀਕ ਹੋਣ ਤਾਂ ਉਸ ਵਕਤ ਅਕਾਲੀ ਦਲ, ਜਿਨ੍ਹਾਂ ਨੇ ਦਸ ਸਾਲ ਰਾਜ ਕੀਤਾ ਸੀ, ਜਿਨ੍ਹਾਂ ਨੇ ਸੱਤ ਤੋਂ ਸਤਾਰਾਂ ਤੱਕ ਰਾਜ ਕੀਤਾ ਸੀ ਅਤੇ ਸਤਾਰਾਂ ਤੋਂ ਬਾਈ ਤੱਕ ਕਾਂਗਰਸੀ ਕਾਂਗਰਸ ਪਾਰਟੀ ਨੇ ਰਾਜ ਕੀਤਾ ਸੀ, ਉਹਨਾਂ ਦੀ ਮੰਤਰੀ ਸ਼ਿਪ ਦੀ ਇੱਕ ਵੱਡੀ ਲੀਡਰਸ਼ਿਪ ਜਿਹੜੇ ਕਿ ਮੰਤਰੀ ਰਹੇ ਨੇ, ਉਹਨਾਂ ਦੀਆਂ ਫਾਈਲਾਂ ਜਿਹੜੀਆਂ ਉਹਨਾਂ ਵੱਲੋਂ ਕੀਤੇ ਗਏ ਵੱਖੋ ਵੱਖ ਪ੍ਰਕਾਰ ਦੇ ਘਪਲੇ ਘੁਟਾਲਿਆਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਦੋ ਹਜ਼ਾਰ ਛੱਬੀ ਦੇ ਵਿੱਚ ਕੀਤੀ ਜਾਵੇਗੀ। ਪਹਿਲੇ ਅੱਧ ਦੇ ਵਿੱਚ ਇਹ ਬਹੁਤ ਕੋਸ਼ਿਸ਼ਾਂ ਤੇਜ਼ ਹੋ ਜਾਣਗੀਆਂ। ਬਹੁਤ ਘੱਟ ਸਮਾਂ ਜਿਹੜਾ ਬਚਦਾ ਨਜ਼ਰ ਆ ਰਿਹਾ ਹੈ ਤੇ ਨਾਲ ਹੀ ਨਾਲ ਚੋਣਾਂ ਦਾ ਬਿਗਲ, ਜਿਹੜੀਆਂ ਕਿ ਜ਼ਿਲ੍ਹਾ ਪੰਚਾਇਤ ਸਮਿਤੀਆਂ, ਉਹਨਾਂ ਦੀਆਂ ਚੋਣਾਂ ਦਾ ਬਿਗਲ ਵੀ ਪੰਜਾਬ ਸਰਕਾਰ ਵਜਾ ਰਹੀ ਹੈ। ਇੱਕੀ ਤਰੀਕ ਭਾਵ ਅੱਜ ਤੋਂ ਵੋਟਰ ਸੂਚੀ ਦੀ ਸੁਧਾਈ ਤੇ ਸਚਾਈ ਤੇ ਛਪਾਈ ਅਤੇ ਅਪਲੋਡ ਵੋਟਰ ਸੂਚੀਆਂ ਹੋਣ ਲੱਗ ਪਈਆਂ ਹਨ। ਇੱਕੀ ਅਗਸਤ ਦੋ ਹਜ਼ਾਰ ਪੱਚੀ ਤੋਂ ਜਿਹੜੀਆਂ ਕਿ ਬਲਾਕ ਸੰਮਤੀ ਦੀਆਂ ਚੋਣਾਂ ਹੋਣੀਆਂ ਨੇ, ਉਹਨਾਂ ਦੀਆਂ ਵੋਟਰ ਸੂਚੀਆਂ ਦੀ ਅਪਲੋਡ ਤੇ ਉਹਨਾਂ ਦੀ ਸੁਧਾਈ ਦਾ ਕੰਮ ਚਾਲੂ ਹੋ ਗਿਆ ਹੈ ਤੇ ਆਸ ਹੈ ਇਸ ਮਹੀਨੇ ਦੇ ਅੰਤ ਤੱਕ ਇਹ ਕੰਮ ਕੰਪਲੀਟ ਕਰਕੇ ਅਕਤੂਬਰ ਦੇ ਵਿੱਚ ਇਹ ਚੋਣਾਂ ਲਾਜ਼ਮੀ ਕਰਾਈਆਂ ਜਾਣਗੀਆਂ। ਸੋ ਪੰਜਾਬ ਸਰਕਾਰ ਲਗਾਤਾਰ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਜਿਹਦੇ ਨਾਲ ਉਹ ਆਪਣੀ ਖੋਈ ਹੋਈ ਸ਼ਾਖ ਨੂੰ ਬਹਾਲ ਕਰ ਸਕੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਰਾਜਨੀਤਿਕ ਹਾਲਾਤ ਬਣੇ ਹੋਏ ਹਨ ਉਹ ਸਥਿਰ ਨਹੀਂ ਹੈਗੇ। ਅਸਥਿਰਤਾ ਦੇ ਵੱਲ ਜਾ ਰਹੇ ਰਾਜਨੀਤਿਕ ਹਾਲਾਤਾਂ ਦੇ ਵੱਲ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਆਪਣੀ ਜ਼ੋਰ ਅਜ਼ਮਾਈ ਕਰ ਰਹੀਆਂ ਹਨ। ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਵੱਖ-ਵੱਖ ਪ੍ਰਕਾਰ ਦੇ ਹੱਥਕੰਡੇ ਅਪਣਾ ਰਹੀਆਂ ਹਨ ਕਿ ਪੰਜਾਬ ਦੇ ਵੋਟਰਾਂ ਨੂੰ ਭਰਮਾਇਆ ਜਾ ਸਕੇ। ਇਹ ਗੱਲ ਬਿਲਕੁਲ ਸਪਸ਼ਟ ਹੋ ਚੁੱਕੀ ਹੈ ਕਿ ਪੰਜਾਬ ਦੇ ਵੋਟਰਾਂ ਨੂੰ ਭਰਮਾਉਣਾ, ਪੰਜਾਬ ਦੇ ਵੋਟਰਾਂ ਨੂੰ ਕਿਸੇ ਲਾਰੇ ਪਿੱਛੇ ਲਾਉਣਾ ਕੋਈ ਸੌਖੀ ਗੱਲ ਨਹੀਂ ਹੈ। ਤਾਂ ਕੁੱਲ ਮਿਲਾ ਕੇ ਅਸੀਂ ਆਖ ਸਕਦੇ ਹਾਂ ਕਿ ਆਮ ਆਦਮੀ ਪਾਰਟੀ, ਜਿਨ੍ਹਾਂ ਦੀ ਇਸ ਸਮੇਂ ਪੰਜਾਬ ਦੇ ਵਿੱਚ ਸਰਕਾਰ ਹੈ, ਉਹ ਇਸ ਕੋਸ਼ਿਸ਼ ਦੇ ਵਿੱਚ ਹਨ ਕਿ ਪੰਜਾਬ ਨੂੰ ਮੁੜ ਬਹਾਲ ਕਰੀਏ, ਮੁੜ ਪੰਜਾਬ ਦੀਆਂ ਰੌਣਕਾਂ ਪੰਜਾਬੀਆਂ ਦੇ ਚਿਹਰਿਆਂ ਤੇ ਲੈ ਕੇ ਆਈਏ। ਪੰਜਾਬ ਦਾ ਜਿਹੜਾ ਦਿਮਾਗ ਹੈ, ਪੰਜਾਬ ਦੀ ਜਿਹੜੀ ਨਿਊ ਜਨਰੇਸ਼ਨ ਹੈ, ਪੰਜਾਬ ਦੀ ਜਿਹੜੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਰੋਕੀਏ ਬਾਹਰ ਜਾਣ ਤੋਂ। ਆਮ ਆਦਮੀ ਪਾਰਟੀ ਦੀ ਇਹ ਭਰਪੂਰ ਕੋਸ਼ਿਸ਼ ਹੈ ਕਿ ਹਰ ਮਜ਼ਦੂਰ ਨੂੰ, ਗਰੀਬ ਨੂੰ, ਕਿਸਾਨ ਨੂੰ, ਛੋਟੇ ਵਪਾਰੀ ਨੂੰ, ਇਹਨਾਂ ਨੂੰ ਖੁਸ਼ ਕਰਕੇ ਅਸੀਂ ਦੁਬਾਰਾ ਜਿਹੜੀ ਹੈ ਸਰਕਾਰ ਦੇ ਵਿੱਚ ਸੱਤਾ ਹਾਸਲ ਕਰ ਸਕਦੇ ਹਾਂ। ਦੂਜੀ ਪਾਸੇ ਜੇ ਦੇਖਿਆ ਜਾਵੇ, ਪੰਜਾਬ ਦੀਆਂ ਵਿਰੋਧੀ ਧਿਰ ਇੰਡੀਅਨ ਨੈਸ਼ਨਲ ਕਾਂਗਰਸ, ਉਹ ਵੀ ਆਪਣੀ ਜ਼ੋਰ ਅਜ਼ਮਾਈ ਕਰ ਰਹੀ ਹੈ। ਉਹਨਾਂ ਦੀ ਲੀਡਰਸ਼ਿਪ ਇੱਕ ਏਜੰਡੇ ਤੇ ਇੱਕ ਝੰਡੇ ਥੱਲੇ ਇਕੱਠੀ ਹੋਣੀ ਕਾਫੀ ਨਿਵੇਕਲੀ ਜਿਹੀ ਗੱਲ ਬਣਦੀ ਜਾ ਰਹੀ ਹੈ। ਅਕਾਲੀ ਦਲ ਦੇ ਵਿੱਚ ਪਾੜਾ ਪੈ ਚੁੱਕਿਆ ਹੈ। ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਪੱਚੀ ਤੋਂ, ਜਿਹੜਾ ਉੱਨੀ ਸੌ ਵੀਹ ਤੋਂ ਚੱਲੀ ਹੋਈ ਅਕਾਲੀਆਂ ਦੀ ਲਹਿਰ ਸੀ, ਉਦੋਂ ਤੋਂ ਹੋਂਦ ਵਿੱਚ ਆਇਆ ਸੀ, ਜਿਸ ਦੇ ਪ੍ਰਧਾਨ ਹੁਣ ਸੁਖਬੀਰ ਸਿੰਘ ਬਾਦਲ ਹਨ। ਇਹਨਾਂ ਦੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਸੂਬੇ ਦੇ ਮੁੱਖ ਮੰਤਰੀ ਰਹਿ ਚੁੱਕੇ ਹਨ। ਉਹਨਾਂ ਦਾ ਰਾਜਨੀਤੀ ਦੇ ਸਤਰ ਵਿੱਚ ਬਹੁਤ ਉੱਚਾ ਕੱਦ ਸੀ। ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਨ। ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਸੰਤ ਹਰਚੰਦ ਸਿੰਘ ਲੰਗੋਵਾਲ ਦੀ ਰੈਲੀ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਮਿਲੇ ਭਰਪੂਰ ਸਮਰਥਨ ਨੂੰ ਵੇਖ ਕੇ ਗੱਦ-ਗੱਦ ਹੋ ਗਈ, ਉਹਨਾਂ ਦੀ ਰੂਹ ਖੁਸ਼ ਹੋ ਗਈ ਸੀਗੀ। ਉਹਨਾਂ ਨੇ ਐਲਾਨ ਕਰ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਆਪਣੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੇ ਤੁਸੀਂ ਲੈ ਕੇ ਆਉਂਦੇ ਹੋ ਤਾਂ ਤੁਹਾਨੂੰ ਪਹਿਲਾਂ ਵਾਲੀਆਂ ਸਹੂਲਤਾਂ ਵਾਪਸ ਮੁੜ ਅਸੀਂ ਬਹਾਲ ਕਰ ਦਿਆਂਗੇ। ਦੂਸਰਾ ਅਕਾਲੀ ਦਲ ਜਿਹੜਾ ਕਿ ਨਵਾਂ ਅੰਮ੍ਰਿਤਸਰ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਂ ਨਾਲ ਜਾਣਿਆ ਜਾਂਦਾ, ਨਵੇਂ ਅਕਾਲੀ ਦਲ ਦੇ ਜਿਹੜੀ ਹੋਂਦ ਬਣੀ ਹੈ, ਜਿਹਦੇ ਪ੍ਰਧਾਨ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ। ਉਹਨਾਂ ਦੇ ਨਾਲ ਦੂਜੀ ਲੀਡਰਸ਼ਿਪ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ ਸਾਬਕਾ ਮੰਤਰੀ ਪੰਜਾਬ, ਸਾਬਕਾ ਖਜ਼ਾਨਾ ਮੰਤਰੀ ਪੰਜਾਬ ਪਰਮਿੰਦਰ ਸਿੰਘ ਢੀਂਡਸਾ, ਮਨਪ੍ਰੀਤ ਇਆਲੀ ਮੌਜੂਦਾ ਐਮਐਲਏ ਤੇ ਹੋਰ ਕਈ ਸੀਨੀਅਰ ਮੋਹਤਬਰ ਮਾਝੇ ਮਾਲਵੇ ਦੁਆਬੇ ਦੇ ਵਿੱਚੋਂ ਲੀਡਰ ਤੇ ਲੀਡਰਸ਼ਿਪ ਨਵੇਂ ਅਕਾਲੀ ਦਲ ਦੀ ਜਿਹੜੀ ਹੈ ਮੁੱਢਲੀ ਮੈਂਬਰਸ਼ਿਪ ਗ੍ਰਹਿਣ ਕਰ ਚੁੱਕੇ ਹਨ। ਉਹਨਾਂ ਨੇ ਵੀ ਇੱਕ ਜ਼ੋਰਦਾਰ ਇਕੱਠ ਦਿਖਾ ਕੇ ਸੰਤ ਹਰਚੰਦ ਸਿੰਘ ਲੰਗੋਵਾਲ ਦੀ ਵਰਸੀ ਦੇ ਉੱਤੇ ਆਪਣੇ ਅਕਾਲੀ ਦਲ ਦੀ ਮੁਹਿੰਮ ਨੂੰ ਚਾਲੂ ਮੁਹਿੰਮ ਮੁਹਿੰਮ ਦੇ ਵਿੱਚ ਪਾ ਦਿੱਤਾ ਹੈ। ਪੰਜਾਬ ਦੀ ਰਾਜਨੀਤੀ ਕਿਹੜੇ ਸਮੇਂ ਕੀ ਕਰਵਟ ਬਦਲੇਗੀ, ਇਹਦੇ ਬਾਰੇ ਵੱਡੇ ਵੱਡੇ ਵਿਦਵਾਨ ਤੇ ਉਹਨਾਂ ਦੀਆਂ ਰਾਇਵਾਂ, ਉਹਨਾਂ ਦੇ ਵਿਚਾਰ ਸਾਰੇ ਹੀ ਜਿਹੜੇ ਆਲਮੋਸਟ ਰੱਦ ਹੋ ਜਾਂਦੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਕੋਈ ਪਤਾ ਨਹੀਂ ਕਿਸ ਵਕਤ ਕਿਹੜੇ ਪਾਸੇ ਨੂੰ ਮੋੜ ਮੋੜ ਲੈਣ। ਸੋ ਪੰਜਾਬ ਦੀ ਇਸ ਵਾਰ ਦੀ ਜਿਹੜੀ ਰਾਜਨੀਤੀ ਹੈ, ਅਸੀਂ ਅੱਜ ਤੁਹਾਨੂੰ ਦੱਸ ਰਹੇ ਹਾਂ ਕਿ ਸੰਗਰੂਰ ਜ਼ਿਲ੍ਹਾ ਪੰਜਾਬ ਦੀ ਰਾਜਨੀਤੀ ਨੂੰ ਇੱਕ ਬਹੁਤ ਵੱਡੀ ਦਿਸ਼ਾ ਤੇ ਦਿਸ਼ਾ ਦੇਵੇਗਾ। ਦਸ਼ਾ ਤੇ ਦਿਸ਼ਾ ਸੰਗਰੂਰ ਜ਼ਿਲ੍ਹੇ ਨੇ ਦੇਣੀ ਹੈ ਪੰਜਾਬ ਦੀ ਰਾਜਨੀਤੀ ਨੂੰ। ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਐਕਟਿਵ ਵੋਟਰ ਤੇ ਸਭ ਤੋਂ ਵੱਡੇ ਪਾਰਟੀਸਪੇਸ਼ਨਸ ਅਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਜ਼ਬੇ ਦੇ ਨਾਲ ਰਾਜਨੀਤੀ ਦੇ ਵਿੱਚ ਹਿੱਸਾ ਲੈਣ ਵਾਲੇ ਵੋਟਰਾਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ। ਜ਼ਿਲ੍ਹਾ ਸੰਗਰੂਰ ਹੋਣ ਕਰਕੇ ਪੂਰੇ ਪੰਜਾਬ ਦੇ ਵਿੱਚ ਅਹਿਮੀਅਤ ਰੱਖਦਾ ਹੈ, ਕਿਉਂਕਿ ਇਸ ਸਮੇਂ ਸੰਗਰੂਰ ਜ਼ਿਲ੍ਹੇ ਤੋਂ ਹੀ ਪੰਜਾਬ ਦੀ ਜਿਹੜੀ ਹੈ ਕਮਾਂਡ ਚੱਲ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਜ਼ਿਲ੍ਹੇ ਦੇ ਵਿੱਚ ਅਸਤੌਜ ਉਹਨਾਂ ਦਾ ਪਿੰਡ ਆਉਂਦਾ ਹੈ। ਧੂਰੀ ਤੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਉਂਦੇ ਵਿਧਾਨ ਸਭਾ ਹਲਕੇ ਤੋਂ ਜਿੱਤੇ ਹੋਏ ਹਨ। ਸੀਨੀਅਰ ਪੰਜਾਬ ਦੇ ਜਿਹੜੇ ਖਜ਼ਾਨਾ ਮੰਤਰੀ ਨੇ, ਸੀਨੀਅਰ ਬੀਸੀ ਵਿੰਗ ਦੇ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਦੇ ਵਿੱਚ ਹਰਪਾਲ ਸਿੰਘ ਚੀਮਾ, ਉਹ ਵੀ ਸੰਗਰੂਰ ਜ਼ਿਲ੍ਹੇ ਦੇ ਦਿੜਬਾ ਸੀਟ ਤੋਂ ਜਿੱਤੇ ਹੋਏ ਨੇ ਅਤੇ ਅਮਨ ਅਰੋੜਾ, ਉਹ ਵੀ ਸੰਗਰੂਰ ਜ਼ਿਲ੍ਹੇ ਦੀ ਸੁਨਾਮ ਸੀਟ ਤੋਂ ਜਿੱਤੇ ਹੋਏ ਨੇ।
ਤੇ ਅੱਜ ਕੱਲ੍ਹ ਪਾਰਟੀ ਦੇ ਮੁੱਖ ਬੁਲਾਰੇ ਹਨ। ਸੋ ਸੰਗਰੂਰ ਜ਼ਿਲ੍ਹਾ ਜਿਹੜਾ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਅਹਿਮ ਪੱਖ ਰੱਖਦਾ ਹੈ, ਅਹਿਮ ਸਥਾਨ ਰੱਖਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਿਲ੍ਹੇ ਨੇ ਪੰਜਾਬ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣੀ ਹੈ। ਦੇਖਦੇ ਹਾਂ ਕਿ ਸਮਾਂ ਕੀ ਰੰਗ ਲਿਆਉਂਦਾ ਹੈ। ਸੋ ਕੁੱਲ ਮਿਲਾ ਕੇ ਜੇ ਅਸੀਂ ਦੇਖੀਏ, ਕੱਲ੍ਹ ਸੰਤ ਹਰਚੰਦ ਸਿੰਘ ਲੰਗੋਵਾਲ ਦੀ ਬਰਸੀ ਦੇ ਉੱਤੇ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੇ ਇੱਕ ਦੂਸਰੀ ਪਾਰਟੀ ਦੀ ਜਿਹੜੀ ਹੈ ਲੋਕਾਂ ਦੀ ਪਾਰਟੀਸਪੇਸ਼ਨ ਨੂੰ ਵੇਖ ਕੇ ਅੰਦਾਜ਼ੇ ਲਾਏ ਹਨ ਕਿ ਲੋਕ ਰਾਏ ਕਿਸ ਪਾਸੇ ਨੂੰ, ਲੋਕ ਰਾਏ ਦਾ ਝੁਕਾਓ ਕਿਸ ਪਾਸੇ ਹੁੰਦਾ ਜਾ ਰਿਹਾ ਹੈ। ਇਹ ਗੱਲ ਭਲੀਭਾਂਤ ਪਾਰਟੀਆਂ ਤੇ ਪਾਰਟੀਆਂ ਦੀ ਲੀਡਰਸ਼ਿਪ ਤੇ ਪਾਰਟੀਆਂ ਦੇ ਮੈਂਬਰ ਜਾਣ ਚੁੱਕੇ ਹਨ ਕਿ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਜਿਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੁੰਦਾ ਤੇ ਜ਼ੋਰਦਾਰ ਜਿਹੜੀ ਹੈ ਵੋਟ ਵੋਟਰ ਪੱਖ ਨੂੰ ਇਕੱਠੇ ਕਰਦਾ ਨਜ਼ਰ ਆ ਰਿਹਾ ਹੈ। ਜਿਵੇਂ ਕਿ ਇਕੱਠ ਨੇ ਕੱਲ੍ਹ ਦੱਸ ਹੀ ਦਿੱਤਾ, ਇਸ ਤੋਂ ਪਹਿਲਾਂ ਪਟਿਆਲੇ ਵਿਖੇ ਜਿਹੜਾ ਇੱਕ ਇਕੱਠ ਹੋਇਆ ਸੀਗਾ, ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕੀਤਾ ਸੀ। ਉਸ ਤੋਂ ਪਹਿਲਾਂ ਵੀ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਲੁਧਿਆਣਾ ਵਿਖੇ ਇਕੱਠ ਹੋਇਆ ਸੀਗਾ, ਉਹਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਆਪਣੀ ਪ੍ਰਧਾਨ ਤੇ ਆਪਣੀ ਜਿਹੜੀ ਹੈ ਲੀਡਰਸ਼ਿਪ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਇਹ ਐਲਾਨ ਕੀਤਾ ਹੈ ਕਿ ਅਸੀਂ ਜਿਵੇਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਗਵਰਨਮੈਂਟ ਦੀ ਵਾਪਸ ਕਰਾਈ ਹੈ, ਅਸੀਂ ਕਿਸਾਨੀ ਦੇ ਹੱਕ ਵਿੱਚ ਇਸੇ ਤਰ੍ਹਾਂ ਡਟੇ ਰਹਾਂਗੇ। ਹਾਲਾਂਕਿ ਕਿਸਾਨ ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਕਾਫੀ ਚਿਰ ਪਹਿਲਾਂ ਕਿਨਾਰਾ ਕਰ ਚੁੱਕੀਆਂ ਹਨ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਭ ਤੋਂ ਵੱਡਾ ਇੱਕ ਦੋਸ਼ ਲੱਗਿਆ ਸੀਗਾ ਬੇਅਦਬੀਆਂ ਦਾ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਸਨ, ਇਹਨਾਂ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ ਫਸਟ ਟਾਈਮ ਤੇ। ਨਵੇਂ ਇੱਕੀਵੀਂ ਸ਼ਤਾਬਦੀ ਦੇ ਵਿੱਚ ਇਹ ਇਹੋ ਜਿਹੀ ਧਾਰਮਿਕ ਗ੍ਰੰਥ ਨਾਲ, ਖਾਸ ਕਰਕੇ ਪੰਜਾਬ ਪੰਜਾਬੀਅਤ ਦੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਪਹਿਲਾ ਇੱਕੀਵੀਂ ਸਦੀ ਦਾ ਮਾਮਲਾ ਸੀ। ਇਸ ਤੋਂ ਪਹਿਲਾਂ ਕਦੇ ਵੀ ਇਹੋ ਜਿਹੇ ਮਾਮਲੇ, ਕਦੇ ਵੀ ਰਾਜਨੀਤਿਕ ਮਾਮਲਿਆਂ ਨੇ ਨਹੀਂ ਤੁਲ ਨਹੀਂ ਸੀ ਫੜੀ, ਪਰ ਇਸ ਮਾਮਲੇ ਨੇ ਪੂਰੇ ਪੰਜਾਬ ਦੇ ਵਿੱਚ ਅੱਗ ਲਾ ਦਿੱਤੀ ਸੀਗੀ। ਉਸ ਵਕਤ ਸੁਖਬੀਰ ਸਿੰਘ ਬਾਦਲ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਢੀਂਡਸਾ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਅਸਤੀਫਾ ਦੇ ਦਿਓ। ਤੁਸੀਂ ਦੋਨੇ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਸਨ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਇਹਨਾਂ ਨੂੰ ਕਿਹਾ ਗਿਆ ਸੀ ਬੇਅਦਬੀਆਂ ਦੇ ਤੁਹਾਡੇ ਤੋਂ ਬੰਦੇ ਨਹੀਂ ਫੜੇ ਗਏ, ਤੁਹਾਡੀ ਸਰਕਾਰ ਦੇ ਵਿੱਚ ਇਹ ਜਿਹੜੀਆਂ ਗਲਤੀਆਂ ਹੋਈਆਂ ਨੇ ਤੁਸੀਂ ਲੋਕਾਂ ਤੋਂ ਮਾਫੀ ਮੰਗ ਲਿਓ। ਪਰ ਉਸ ਵਕਤ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਰਾ ਇਨਕਾਰ ਕਰ ਦਿੱਤਾ ਸੀ ਕਿ ਨਾ ਤਾਂ ਮੈਂ ਪਾਰਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਵਾਂਗਾ ਤੇ ਨਾ ਹੀ ਮੇਰੇ ਪਿਤਾ ਜੀ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇਣਗੇ। ਉਸ ਵਕਤ ਇਹਨਾਂ ਨੇ ਜਿਹੜਾ ਫੈਸਲਾ ਲਿਆ, ਪਰ ਪੰਜਾਬੀਆਂ ਨੇ ਬਾਅਦ ਦੇ ਵਿੱਚ, ਕਿਉਂਕਿ ਉਦੋਂ ਤਾਂ ਵੋਟਾਂ ਹਲੇ ਪਈਆਂ ਹੀ ਸਨ ਤੇ ਸਤਾਰਾਂ ਦੀ ਫਿਰ ਇਲੈਕਸ਼ਨ ਦੇ ਵਿੱਚ ਜਿਹੜਾ ਪੰਜਾਬ ਦੀ ਪੰਜਾਬ ਦੇ ਵਿੱਚ ਜੋ ਇਲੈਕਸ਼ਨ ਹੋਈ ਸੀਗੀ, ਕਾਂਗਰਸ ਦੀ ਸਰਕਾਰ ਪੰਜਾਬੀਆਂ ਦੇ ਵਿੱਚ ਜਿਹੜੀ ਹੈ ਆ ਗਈ ਸੀ। ਕਾਂਗਰਸ ਦੀ ਸਰਕਾਰ ਦੇ ਵਿੱਚ ਸਭ ਤੋਂ ਵੱਡਾ ਇੱਕ ਜੋ ਡਰਾਬੈਕ ਲੋਕਾਂ ਨੇ ਦੇਖਿਆ, ਸਾਰੇ ਹੀ ਕਾਂਗਰਸੀ ਮੰਤਰੀਆਂ ਨੇ ਆਪੋ ਆਪਣੇ ਘਰ ਭਰੇ, ਭ੍ਰਿਸ਼ਟਾਚਾਰੀ ਦਾ ਮੁੱਖ ਖੋਲ੍ਹ ਦਿੱਤਾ ਸੀ। ਹਾਲਾਂਕਿ ਬਹੁਤ ਸਾਰੀਆਂ ਫਾਈਲਾਂ ਹਜੇ ਵੀ ਦਬ ਕੇ ਰਹਿ ਗਈਆਂ। ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੀ ਮੁੱਖ ਮੰਤਰੀ ਗੱਲ ਕਰਦੇ ਹਨ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਾਂਗੇ। ਪੁਰਾਣੀ ਕਾਂਗਰਸ ਦੀ ਮੰਤਰੀ ਐਲੀਟ ਵਰਗ ਦੀ ਜਿਹੜੀ ਹੈ ਮੰਤਰੀਸ਼ਿਪ ਦੀਆਂ ਫਾਈਲਾਂ ਹਲੇ ਵੀ ਉਹਨਾਂ ਕੋਲ ਪਈਆਂ ਹਨ। ਉਹਨਾਂ ਦੇ ਉੱਤੇ ਉਹਨਾਂ ਨੇ ਜੋ ਗੱਲ ਕਹੀ ਸੀਗੀ ਕਿ ਬੇਅਦਬੀਆਂ ਦੇ ਅਸੀਂ ਦੋਸ਼ੀਆਂ ਨੂੰ ਬਹੁਤ ਜਲਦੀ ਸਜ਼ਾਵਾਂ ਦੇਵਾਂਗੇ, ਉਹ ਨਹੀਂ ਦੇ ਸਕੇ। ਤਾਂ ਕੁੱਲ ਮਿਲਾ ਕੇ ਪੰਜਾਬ ਦੇ ਲੋਕਾਂ ਨੇ ਫਿਰ ਇੱਕ ਤੀਸਰਾ ਬਦਲ ਲੈ ਕੇ ਆਂਦਾ ਆਮ ਆਦਮੀ ਪਾਰਟੀ ਦਾ। ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡੇ ਬਹੁਮਤ ਦੇ ਨਾਲ ਉਹਨਾਂ ਨੂੰ ਬਾਨਵੇਂ ਸੀਟਾਂ ਜਿਤਾ ਕੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬਣਾਇਆ ਗਿਆ। ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਉਹ ਸਫਲਤਾਪੂਰਵਕ ਜਿਹੜੇ ਨੇ ਮੁੱਖ ਮੰਤਰੀ ਦੇ ਅਹੁਦੇ ਤੇ ਕੰਮ ਕਰ ਰਹੇ ਹਨ। ਸੋ ਪਿਆਰੇ ਪੰਜਾਬੀਓ, ਇਹ ਸਨ ਕੁਝ ਅੱਜ ਦੀਆਂ ਪ੍ਰਮੁੱਖ ਸੁਰਖੀਆਂ ਪੰਜਾਬ ਦੇ ਵਿੱਚ, ਜਿਹੜੀਆਂ ਕਿ ਪਿਛਲੇ ਦਿਨੀ ਇਹ ਕਾਫੀ ਪੰਜਾਬੀਆਂ ਦੇ ਵਿੱਚ ਹਲਚਲ ਪੈਦਾ ਕੀਤੀ ਹੈ। ਤੇ ਕੱਲ੍ਹ ਹੀ ਜਿਹੜੀ ਸੰਤ ਹਰਚੰਦ ਸਿੰਘ ਲੰਗੋਵਾਲ ਦੀ ਵਰਸੀ ਹੋ ਕੇ ਗਈ ਹੈ, ਇਹ ਪੰਜਾਬ ਦੇ ਵਿੱਚ ਬਹੁਤ ਅਹਿਮੀਅਤ ਰੱਖਦੀ ਹੈ। ਪੰਜਾਬ ਦੀ ਰਾਜਨੀਤਿਕ ਪਾਰਟੀਆਂ ਆਪਣਾ ਇੱਥੇ ਜ਼ੋਰ ਅਜ਼ਮਾਈ ਕਰਦੀਆਂ ਹਨ, ਆਪੋ ਆਪਣੇ ਦਾਅ ਪੇਚ ਦਿਖਾਉਂਦੀਆਂ ਹਨ।